ਜਲੰਧਰ ਕੋਈ ਆਇਆ NRI, ਉਹਨੇ ਆਖਿਆ ਪਲਾਟ ਦੇਖਿਆ ਹੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹ ਤੇ ਲਿਖਿਆ ਵੀ ਹੋਇਆ DSP ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਇੰਨੇ ਨੰਬਰ 959 ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਿਹਨੂੰ ਕਹਿੰਦਾ? ਕਹਿੰਦਾ ਤੇ ਵੀ ਮੇਰਾ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ? ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you 2, love you 3। ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਨੇ ਲੋਕ ਗਾਲਾਂ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ, ਮੈਂ ਗਰਾਊਂਡ ਤੋਂ ਆਇਆ, ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ। ਮੈਨੂੰ ਇੱਕ ਪੱਤਰਕਾਰ ਨੇ ਪੁੱਛਾ ਆਪ ਬਹੁਤ ऊंचाई पर चले गए। मैं कहा अच्छा जी, आपको डर नहीं लगता? मैंने कहा किस बात से? कहीं नीचे आ गए तो? ਮੈਂ ਕਿਹਾ ਜੀ 30-30 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ, ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ। ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ, ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜੇ, ਉਹਨੂੰ ਮੰਨ ਕੇ ਸਮੱਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਾਨੂੰ। ਮੈਨੂੰ ਪਤਾ ਹੈ, ਮੈਂ ਸਾਰੀਆਂ CD cassette ਦੇ ਵਿੱਚ ਵੀ ਸਟਾਇਰ ਕਰਦਾ ਰਿਹਾ। ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਬੜੀ ਮੁਸ਼ਕਲ ਨਾਲ ਮਨਾ ਕੇ ਲੈ ਕੇ ਆਉਂਦੇ ਨੇ ਬੱਚਿਆਂ ਨੂੰ ਕਿ 15 ਕੁ ਦਿਨ ਲਈ ਆ ਜਾਓ, ਤਾਂ ਕਿ ਉਹਨਾਂ ਨੂੰ ਇਹ ਹੁੰਦਾ ਸਾਡੇ ਬਾਅਦ ਪੇਕਿਆਂ ਨਾਲ ਨਾਤਾ ਜੁੜਿਆ ਰਵੇ, ਆਪਦਾ ਘਰ ਦੇਖ ਲੈਣਗੇ, ਆਪਦੇ ਰਿਸ਼ਤੇਦਾਰ ਉਹਨਾਂ ਨੂੰ ਮਿਲ ਲੈਣਗੇ, ਜਿਹੜੀਆਂ ਜ਼ਮੀਨਾਂ ਪਲਾਟ ਦੇਖ ਲੈਣਗੇ। ਬੜੀ ਮੁਸ਼ਕਲ ਨਾਲ ਬੱਚਿਆਂ ਨੂੰ ਮਨਾ ਕੇ ਲੈ ਕੇ ਆਉਂਦੇ ਸੀ, ਪਰ ਦਿੱਲੀ ਤੋਂ ਜਲੰਧਰ ਤੱਕ ਪਹੁੰਚਦੇ ਪਹੁੰਚਦੇ 3-4 ਵਾਰੀ ਬੇਇੱਜ਼ਤੀ ਹੋ ਜਾਂਦੀ ਸੀ। ਪੁਲਿਸ ਵਾਲੇ ਨੇ ਮਾਰਿਆ ਥੱਪੜ, ਕਿਤੇ ਕਿਤੇ ਕੁਛ ਰੋਕ ਲਿਆ। ਉਹ ਬੱਚਿਆਂ ਦੇ ਸਾਹਮਣੇ ਜਦੋਂ ਇਹ ਹੁੰਦਾ ਸੀ ਤਾਂ ਉਹ ਬੱਚੇ ਕਹਿੰਦੇ ਸੀ, "Dad, we don't wanna stay here, ਅਸੀਂ ਤਾਂ ਪਿੱਛੇ ਵਾਪਸ ਜਾਵਾਂਗੇ, ਅਸੀਂ ਨਹੀਂ ਰਹੋਗੇ।" ਇਦਾਂ ਦੀਆਂ ਹੋਈਆਂ ਹੋਈਆਂ ਤੁਹਾਡੇ 'ਚ ਵੀ ਬੈਠੇ ਹੋਣੇ ਜਿਨ੍ਹਾਂ ਨਾਲ ਇਹ ਹੋਈਆਂ ਨੇ, ਬੇਇੱਜ਼ਤੀਆਂ ਹੁੰਦੀਆਂ ਸੀ। ਇੱਥੇ ਥਾਣੇ ਜਾਓ, ਉੱਥੇ ਉਹ ਕਿੱਧਰ ਮੂੰਹ ਚੱਕਿਆ, ਕਿਸੇ ਕੰਮ ਜਾਓ, ਕੋਈ ਕੰਮ ਨਹੀਂ ਹੋ ਰਿਹਾ ਪੈਸੇ ਦੇ। ਇੱਕ ਮੇਰਾ ਦੋਸਤ ਆ, ਉਹਨੇ ਗੱਲ ਦੱਸੀ ਮੈਨੂੰ, ਕਹਿੰਦਾ ਯਾਰ ਆਪਣਾ ਦੋਸਤ ਹੈ, ਕੈਲੀਫੋਰਨੀਆ 'ਚ ਕੰਮ ਕਰਦੇ, ਟਰੱਕਿੰਗ ਦਾ ਕੰਮ ਕਰਦੇ।
ਕਹਿੰਦਾ ਯਾਰ ਆਪਣੇ ਭਰਾ ਤੋਂ ਠੇਕਾ ਲੈਣ ਆ ਗਿਆ ਵੀ ਚੱਲ 25 ਸਾਲ ਹੋ ਗਏ, ਚੱਲ ਤੂੰ ਪਿਛਲੇ 5 ਸਾਲ ਦਾ ਹੀ ਠੇਕਾ ਦੇ ਦੇ, ਬਾਕੀ ਚੱਲ 20 ਸਾਲ ਤੂੰ ਬਾਹ ਲਈ ਜਿਹੜੀ, ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਠੇਕਾ ਲੈਣ ਆਇਆ ਤੇ 10 ਬੈਠਾ ਕਿਤੇ, ਕਹਿੰਦਾ ਮੈਂ 5 ਤਰੀਕ ਨੂੰ ਜਾਣਾ ਹੈ। ਉਹਨੇ ਕੀ ਕੀਤਾ, ਕੋਈ ASI SHO local ਜਾਣਦਾ ਹੀ ਹੁੰਦਾ, ਉਹਦੇ ਨਾਲ ਕੀਤੀ ਗੱਲ, ਬੱਕਰੀ ਚੋਰੀ ਦਾ ਕੇਸ ਪਵਾਤਾ ਉੱਤੇ। ਔਰ ਬੱਕਰੀ ਚੋਰੀ ਦੇ ਕੇਸ 'ਚ ਪਾਸਪੋਰਟ ਫੜ ਲੈਂਦੇ ਆ ਜੀ। ਉਹਦਾ ਪਾਸਪੋਰਟ ਲੈ ਲਿਆ, ਉਹ ਪੈਸੇ ਠੇਕਾ ਆਇਆ, ਠੇਕਾ ਲੈਣ ਸੀ, ਪੈਸੇ ਦੇ ਕੇ ਗਿਆ, ਕਹਿੰਦਾ ਮੈਨੂੰ ਜਾ ਲੈਣ ਦੋ, ਮੈਨੂੰ ਉਧਰੋਂ ਨਾ ਕਿਤੇ ਮੇਰਾ ਪੰਗਾ ਪੈ ਜੇ, ਕੰਮ ਤੋਂ ਨਾ ਕੱਢ ਦੇਣ ਮੈਨੂੰ ਉੱਥੋਂ। ਆਹ ਕੰਮ ਹੁੰਦਾ ਰਿਹਾ ਜੀ। ਜਾਂ ਫਿਰ ਤਰੀਕ, ਕਿਉਂਕਿ ਤੁਹਾਡੀ ਤਾਂ ਇੱਕ ਵਾਪਸੀ ਦੀ ਡੇਟ ਹੁੰਦੀ ਹੈ ਕਨਫਰਮ, ਓਨਾ ਚਿਰ ਟਲ ਜਾਂਦੇ ਸੀ ਵੀ ਚਲੋ ਓਨਾ ਚਿਰ ਟਲ ਜਾਓ, ਇਹਨੂੰ ਤਾਂ ਜਾਣਾ ਹੀ ਜਾਣਾ ਹੈ, ਵਧਾ ਤਾਂ ਸਕਦਾ ਨਹੀਂ। ਇਸ ਤਰ੍ਹਾਂ ਦੀਆਂ ਗੱਲ ਖੱਜਲ ਖੁਆਰੀਆਂ, ਜ਼ਮੀਨਾਂ ਦੇ ਝਗੜੇ ਆਉਂਦਿਆਂ ਨੂੰ। ਉਹ ਇੱਕ ਉਹ ਬੜੀ ਫੇਮਸ ਗੱਲ ਹੈ, ਮੈਂ ਕਿਸੇ ਸੀਡੀ 'ਚ ਵੀ ਕੀਤੀ ਸੀ। ਜਲੰਧਰ ਕੋਈ ਆਇਆ NRI, ਉਹਨੇ ਆਖਿਆ ਪਲਾਟ ਦੇਖਿਆ ਹੀ ਆਪਣਾ, ਬੜਾ ਵਧੀਆ ਸ਼ਾਨਦਾਰ ਪਲਾਟ ਹੈ ਆਪਣਾ, ਬੜੀ ਪੌਸ਼ ਕਲੋਨੀ 'ਚ। ਜਦੋਂ ਗਿਆ ਉੱਥੇ ਬੜੀ ਸ਼ਾਨਦਾਰ ਕੋਠੀ ਬਣੀ ਹੋਈ, ਉਹ ਤੇ ਲਿਖਿਆ ਵੀ ਹੋਇਆ DSP ਫਲਾਨਾ ਸਿੰਘ। ਤੇ ਉਹਨੇ ਬੈਲ ਮਾਰੀ, ਨਿਕਲੇ ਬਾਹਰ, ਕਹਿੰਦਾ ਹਾਂਜੀ ਦੱਸੋ। ਕਹਿੰਦਾ ਜੀ ਮੇਰੇ ਕੋਲ ਨਕਸ਼ਾ ਵੀ ਹੈ, ਆਹ ਪਲਾਟ ਜਿਹੜਾ ਇਹਨੇ ਨੰਬਰ 959 ਨੰਬਰ ਜਿਹੜਾ ਹੈ ਇਹ ਮੇਰਾ ਹੈ। ਕਹਿੰਦਾ ਮੈਂ ਤੁਹਾਨੂੰ ਕਿਹਨੂੰ ਕਹਿੰਦਾ? ਕਹਿੰਦਾ ਤੇ ਵੀ ਮੇਰਾ। ਕਹਿੰਦਾ ਸਰ ਕੋਠੀ, ਕਹਿੰਦਾ ਫਿਰ ਮੇਰੀ ਕੋਠੀ ਥੱਲੇ ਆ ਗਿਆ ਹੋਣਾ ਫਿਰ। ਹੁਣ ਪੁਲਿਸ ਚ ਹੈ, ਕੌਣ ਪੰਗਾ ਲਵੇ ਜੀ। ਬੜੇ ਪਲਾਟ ਤੁਹਾਡੇ ਏਦਾਂ ਕੋਠੀਆਂ ਥੱਲੇ ਆ ਗਏ ਯਾਰ, ਸਹੀ ਹੈ ਨਾ? ਹੁਣ ਉਹ ਪਲਾਟ ਕੋਠੀਆਂ ਸਮੇਤ ਤੁਹਾਨੂੰ ਦਵਾਉਣੇ ਨੇ, ਕੋਠੀ ਵੀ ਨਾਲ ਆਊਗੀ ਹੁਣ ਵਿਆਜ ਚ। ਕਮਾਲ। Love you 2, love you 3। ਆਹੀ ਪਿਆਰ ਹੈ ਜਿਹੜਾ ਮੈਨੂੰ ਥੱਕਣ ਨਹੀਂ ਦਿੰਦਾ, ਆਹੀ ਪਿਆਰ ਹੈ ਜਿਹੜਾ ਵਿਰੋਧੀਆਂ ਨੂੰ ਬੋਲਣ ਨਹੀਂ ਦਿੰਦਾ। ਥੋੜਾ ਜਿਹਾ ਬੋਲਦੇ ਨੇ ਲੋਕ ਗਾਲਾਂ ਕੱਢਣ ਲੱਗ ਜਾਂਦੇ। ਸੋ ਵੀਰੋ ਮੈਨੂੰ ਮਸਲਿਆਂ ਦਾ ਪਤਾ, ਮੈਂ ਥੱਲੋਂ ਆਇਆ, ਮੈਂ ਧਰਤੀ ਤੋਂ ਆਇਆ ਜੀ, ਮੈਂ ਗਰਾਊਂਡ ਤੋਂ ਆਇਆ, ਬਲਕਿ ਗਰਾਊਂਡ ਤੋਂ ਵੀ ਥੱਲੋਂ ਆਇਆ। ਮੈਨੂੰ ਇੱਕ ਪੱਤਰਕਾਰ ਨੇ ਪੁੱਛਾ ਆਪ ਬਹੁਤ ऊंचाई पर चले गए। मैं कहा अच्छा जी, आपको डर नहीं लगता? मैंने कहा किस बात से? कहीं नीचे आ गए तो? ਮੈਂ ਕਿਹਾ ਜੀ 30 30 40 40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ, ਉਦੋਂ ਥੱਲੇ ਤਾਂ ਪਾਣੀ ਹੈ ਜੀ ਬਸ। ਹੁਣ
ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਹੈ ਬਸ ਇੱਕ ਰੱਬ ਤੋਂ ਡਰ ਲੱਗਦਾ ਹੈ, ਪਰਮਾਤਮਾ ਤੋਂ ਡਰ ਲੱਗਦਾ ਹੈ ਕਿ ਹੰਕਾਰ ਨਾ ਆ ਜੇ, ਉਹਨੂੰ ਮੰਨ ਕੇ ਸਮੱਤ ਬਖਸ਼ੇ ਸਾਨੂੰ ਕੰਮ ਕਰਨ ਦਾ ਬਲ ਬਖਸ਼ੇ ਸਾਨੂੰ,
ਹੋਰ ਨਹੀਂ ਕਿਸੇ ਤੋਂ ਡਰ ਲੱਗਦਾ। ਸੋ ਮੈਂ ਬਹੁਤ ਸਾਰੀਆਂ ਇਨਵੈਸਟਮੈਂਟ ਮੀਟਿੰਗਸ ਕੀਤੀਆਂ ਨੇ ਪੰਜਾਬ 'ਚ ਪਿਛਲੇ 22 ਮਹੀਨਿਆਂ 'ਚ। ਆਪ ਗਿਆ ਖੁਦ, ਚੇਨਈ ਗਿਆ, ਹੈਦਰਾਬਾਦ ਗਿਆ, ਬੈਂਗਲੌਰ ਗਿਆ, ਮੁੰਬਈ ਗਿਆ, ਦਿੱਲੀ ਅੰਬੈਸਡਰਸ ਨੂੰ ਮਿਲਿਆ। ਰੀਸੈਂਟਲੀ ਹਜੇ ਹਫਤਾ ਪਹਿਲਾਂ ਹੀ ਇਟਲੀ ਦੇ, ਬ੍ਰਾਜ਼ੀਲ ਦੇ, ਸਪੇਨ ਦੇ, ਆਸਟ੍ਰੇਲੀਆ ਦੇ, ਯੂਕੇ ਦੇ ਅੰਬੈਸਡਰਸ ਨੂੰ ਮਿਲਿਆ ਮੈਂ ਕਿ ਤੁਸੀਂ ਕੀ ਕਰ ਸਕਦੇ ਹੋ, ਦੱਸੋ, ਆਪਾਂ ਕੰਮ ਕਰੀਏ ਪੰਜਾਬ ਨਾਲ ਮਿਲ ਕੇ। ਕੋਈ ਬਿਜ਼ਨਸ ਓਪਰਚੁਨਿਟੀਜ਼ ਕਿਹੜੀਆਂ ਕਿਹੜੀਆਂ, ਤੁਸੀਂ ਕਿਹੜੇ ਏਰੀਏ 'ਚ ਕਿਹੜੇ ਸਪੈਸ਼ਲਿਸਟ, ਕਿਹੜੇ ਏਰੀਏ ਦੇ, ਸਾਡੇ ਨਾਲ ਗੱਲ ਕਰੋ। ਖੇਤੀ ਦੀ ਪ੍ਰੋਸੈਸਿੰਗ ਤੇ ਕਰਨਾ ਹੈ, ਐਜੂਕੇਸ਼ਨ 'ਚ ਕਰਨਾ ਹੈ, ਸਟੀਲ 'ਚ ਕਰਨਾ ਹੈ, ਕਿੱਥੇ ਕਰਨਾ? ਮੈਨੂੰ ਚਾਅ ਹੈ, ਮੈਨੂੰ ਇਸ ਗੱਲ ਦਾ ਚਾਅ ਹੈ, ਜੇ ਕੋਈ ਬੰਦਾ ਮੈਨੂੰ ਕਹੇ ਕਿ ਮੈਂ ਮਿਲਣਾ ਚਾਹੁੰਦਾ ਜੀ, ਇੰਨੇ ਪੈਸੇ ਲਾਊਗਾ ਤੇ 500 ਬੰਦੇ ਨੂੰ ਕੰਮ ਦੇਊਗਾ, ਮੈਂ ਉਹਨੂੰ ਕਹਿਣਾ ਟਾਈਮ ਮੈਨੂੰ ਨਾ ਪੁੱਛੋ, ਟਾਈਮ ਉਹਨੂੰ ਪੁੱਛੋ ਕਦੋਂ ਮਿਲ ਸਕਦਾ ਹੈ। ਨਾਲੇ 500 ਨਹੀਂ ਯਾਰ, 700 ਬੰਦੇ ਨੂੰ ਕੰਮ ਦੇ। ਜੇ 2 ਯੂਨਿਟਾਂ ਦੀ ਪਰਮਿਸ਼ਨ ਲੈਣ ਆਇਆ, ਮੈਂ 3 ਯੂਨਿਟਾਂ ਦੀ ਦੇਊਂਗਾ। ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਕੰਮ ਦੇ ਦੇ ਬਸ।